ਆਪਾਂ ਚੱਲਦੇ ਹਾਂ ਕਾਂਗਰਸ ਵੱਲ। ਕਾਂਗਰਸ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਅਜੇ ਵੀ ਆਪਸੀ ਵਿਰੋਧ ਨੇ ਔਰ ਵੱਡੇ ਲੀਡਰ ਲੜਾਏ ਜਾਣਗੇ ਇਸ ਖਿਆਲ ਦੇ ਨਾਲ ਕਈ ਵੱਡੇ ਲੀਡਰ ਕੰਬ ਵੀ ਜਾਂਦੇ, ਪਰ ਇਹਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਅਪਵਾਦ ਨੇ, ਉਹ ਹੁੱਬ ਕੇ ਕਹਿ ਰਹੇ ਨੇ ਕਿ ਮੈਂ ਲੜਨ ਨੂੰ ਤਿਆਰ ਹਾਂ। ਦੂਜਾ ਕਾਂਗਰਸ ਦੇ ਵਿੱਚ ਮਾਮਲਾ ਫਸ ਗਿਆ, ਸੁਖਪਾਲ ਸਿੰਘ ਖਹਿਰਾ ਹੁਣ ਸਾਹਮਣੇ ਉਹ ਕਹਿ ਰਹੇ ਨੇ ਕਿ ਮੈਂ ਸੰਗਰੂਰ ਲਈ ਤਿਆਰ ਹਾਂ। ਸੰਗਰੂਰ ਦੇ ਲਈ ਉਹਨਾਂ ਨੂੰ ਵਿਚਾਰਿਆ ਵੀ ਗਿਆ, ਸੰਗਰੂਰ ਦੇ ਵਿੱਚ ਉਹ ਢੁਕਵੇਂ ਕੈਂਡੀਡੇਟ ਵੀ ਨੇ, ਪਰ ਲੰਘੇ ਦਿਨ ਰਾਜਾ ਵੜਿੰਗ ਵਿਜੇ ਇੰਦਰ ਸਿੰਗਲਾ ਦੀ ਰਿਹਾਇਸ਼ ਤੇ ਸੀਗੇ, ਜਿੱਥੇ ਉਹਨਾਂ ਦੇ ਮਰਹੂਮ ਫਾਦਰ ਦੇ ਸਿੰਗਲਾ ਸਾਹਿਬ ਦੇ ਬਰਸੀ ਮੌਕੇ ਸੀ ਸਮਾਗਮ। ਸੋ ਮੈਨੂੰ ਲੱਗ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਵੱਡੇ ਇਕੱਠ ਕਰਨਾ ਔਰ ਉਹਦੇ ਪਿੱਛੇ ਬੈਕਿੰਗ ਇਸ ਸੁਨੇਹੇ ਵੀ ਜਾਂਦੇ ਨੇ, ਸੋ ਸੰਗਰੂਰ ਵੀ ਅਹਿਮ ਹੋ ਗਿਆ। ਤੀਜਾ ਮਾਮਲਾ ਜਿਹੜਾ ਉਹ ਅਸੀਂ ਸਾਹਮਣੇ ਉਹ ਦੇਖ ਰਹੇ ਹਾਂ ਪਟਿਆਲੇ ਦਾ, ਤੇ ਪਟਿਆਲੇ ਦੇ ਵਿੱਚ ਡਾਕਟਰ ਗਾਂਧੀ ਕੰਪੇਨ ਸ਼ੁਰੂ ਕਰ ਚੁੱਕੇ ਨੇ, ਉਹ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਕਰ ਰਹੇ। ਹਰਦਿਆਲ ਕੰਬੋਜ ਕਹਿੰਦੇ ਵੀ ਇਹ ਗਾਂਧੀ ਤਾਂ ਉਹੀ ਨੇ ਜਿਹੜੇ ਸਾਡੇ ਕਾਂਗਰਸੀਆਂ ਤੇ ਪਰਚੇ ਕਰਾਉਂਦੇ ਰਹੇ। ਹੁਣ ਹਰਦਿਆਲ ਕੰਬੋਜ ਦਾ ਪੁਰਾਣਾ ਨਾਤਾ ਪਟਿਆਲਾ ਜ਼ਿਲ੍ਹਾ ਤੇ ਪਟਿਆਲੇ ਸ਼ਹਿਰ ਦੀ ਗੱਲ ਆ, ਤੇ ਉੱਥੇ ਕੈਪਟਨ ਅਮਰਿੰਦਰ ਸਿੰਘ ਕਿੰਨੇ ਦਹਾਕਿਆਂ ਤੱਕ ਕਾਂਗਰਸ ਵੱਲੋਂ ਪ੍ਰਭਾਵੀ ਰਹੇ, ਕੀ ਉੱਥੇ ਤੋੜ-ਫੋੜ ਵੀ ਕਰ ਸਕਦੀ ਭਾਜਪਾ, ਉੱਥੇ ਟੁੱਟ ਭੱਜ ਹੋਊਗੀ? ਇਹ ਤਿੰਨ ਸਵਾਲ ਬੜੇ ਅਹਿਮ ਆ, ਜੇ ਤੁਸੀਂ ਇਹਨਾਂ ਨੂੰ ਥੋੜੀ ਤਰਤੀਬ ਦੇ ਸਕੋ ਜੀ।
ਜਿਹੜਾ ਸਵਾਲ ਤਾਂ ਮਤਲਬ ਸੰਗਰੂਰ ਦਾ, ਸੰਗਰੂਰ 'ਚ ਜਿਹੜੀ ਕਾਂਗਰਸ ਪਾਰਟੀ ਨੇ ਸਭ ਤੋਂ ਪਹਿਲਾਂ ਤਾਂ ਇੰਟੀਮੇਟ ਕੀਤਾ ਜਾਂ ਪਰਸੂ ਕੀਤਾ ਸੀ ਜਾਂ ਕਿਹਾ ਸੀਗਾ ਸੁਖਪਾਲ ਸਿੰਘ ਖਹਿਰਾ ਨੂੰ। ਪਹਿਲਾਂ ਪਹਿਲਾਂ ਉਹ ਰਿਜ਼ਰਵੇਸ਼ਨ ਸੀਗੀ ਉਹਨਾਂ ਦੇ ਵੀ ਕਿਤੇ ਐ ਨਾ ਹੋ ਜੇ, ਅਕਾਲੀ ਦਲ ਅੰਮ੍ਰਿਤਸਰ ਵਾਲੇ ਮਾਨ ਦੇ ਸਪੋਰਟਰ ਵੀ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਨਾ ਲੜਿਓ, ਫਿਰ ਇੱਥੇ ਉਹ ਵੋਟਾਂ ਮਾਨ ਦੀਆਂ ਵੀ ਕੁਛ ਕੱਟੀਆਂ ਜਾਣਗੀਆਂ ਜਾਂ ਕੁਛ ਇਹ ਹੋ ਜਾਊਗਾ, ਜੋ ਵੀ ਤਰੀਕਾ ਸੀ। ਪਰ ਜਦ ਉਹਨਾਂ ਨੇ ਮਨ ਬਣਾ ਲਿਆ ਇੱਕ ਲੈਵਲ ਦਾ ਉੱਪਰਲੀ ਵੀ ਠੀਕ ਹੈ, ਔਰ ਪਾਰਟੀ ਦੇ ਵਿੱਚ ਵੀ ਜ਼ਿਆਦਾਤਰ ਇਹੀ ਹੈ ਜਦੋਂ ਵੱਡੇ ਪ੍ਰੋਮੀਨੈਂਟ ਲੀਡਰਾਂ ਦਾ ਸਵਾਲ ਹੈ, ਪਰ ਇੱਕ ਕੰਟਰਾਡਿਕਸ਼ਨ ਪਾਰਟੀ ਦੇ ਅੰਦਰ ਹੈ। ਖਹਿਰਾ ਸ਼ਾਇਦ ਜਿਹੜੇ ਦੋ ਮੇਨ ਲੀਡਰ ਨੇ ਦੋਨਾਂ ਨੂੰ ਸੂਟ ਨਹੀਂ ਕਰਦਾ, ਦੋਨਾਂ ਨੂੰ ਐ ਲੱਗੀ ਜਾਂਦਾ ਵੀ ਜੇ ਖਹਿਰਾ ਉੱਪਰ ਐਮਪੀ ਬਣ ਗਿਆ ਜਾਂ ਕੁਛ ਹੋ ਗਿਆ, ਔਰ ਰਾਜਾ ਵੜਿੰਗ ਵੀ ਔਰ ਪ੍ਰਤਾਪ ਬਾਜਵਾ ਵੀ ਇਹ ਕਹਿ ਕੇ ਇੱਥੋਂ ਗੱਲ ਕਰਦੇ ਨੇ, ਭਾਵੇਂ ਸਾਡੇ ਕੁਛ ਆਪਸ ਚ ਪੂਰੀ ਤਰ੍ਹਾਂ ਨਹੀਂ ਬਣਦੀ ਹੁੰਦੀ, ਜੇ ਹਮਾਇਤ ਵੀ ਕਰਨੀ ਹੁੰਦਾ ਨਾ ਇਹ ਕਹਿ ਕੇ ਕਰਦੇ ਨੇ ਕਈ ਵਾਰ ਬੰਦਿਆਂ ਦੀ, ਤੇ ਨਹੀਂ ਬਣਦੀ ਹੁੰਦੀ ਦਾ ਮਤਲਬ ਫਿਰ ਕੀ ਹੋ ਗਿਆ ਜੇ ਪਾਰਟੀ ਇੱਕ ਹੈ ਤੇ ਜਿਹਦੇ ਚ ਜਿਹੜਾ ਤੁਸੀਂ ਬੈਸਟ ਕੈਂਡੀਡੇਟ ਦੇਣਾ। ਔਰ ਵਿਜੇ ਇੰਦਰ ਸਿੰਗਲਾ ਦੋਨਾਂ ਜਗ੍ਹਾ ਤੋਂ ਉਹਨਾਂ ਦਾ ਨਾਂ ਚਲਾਇਆ ਗਿਆ, ਪਟਿਆਲੇ ਤੋਂ ਵੀ ਔਰ ਸੰਗਰੂਰ ਤੋਂ ਵੀ। ਪਰ ਵਿਜੇ ਇੰਦਰ ਸਿੰਗਲਾ ਦੇ ਜਿਹੜੇ ਨੇੜਲੇ ਬੰਦੇ ਨੇ ਉਹ ਕਹਿੰਦੇ ਨੇ ਉਹ ਦੋਨਾਂ ਜਗ੍ਹਾ ਤੋਂ ਕਿਤੋਂ ਵੀ ਲੜਨ ਲਈ ਤਿਆਰ ਨਹੀਂ ਆਪ ਤਾਂ। ਪਾਰਟੀ ਕਹੂਗੀ ਤਾਂ ਇੱਕ ਅਲੱਗ ਗੱਲ ਹੈ, ਕਈ ਵਾਰ ਵਰਕਰ ਦੇ ਤੌਰ ਤੇ ਬੰਦੇ ਨੂੰ ਲੜਨਾ ਪੈਂਦਾ। ਤੇ ਜਿਹੜਾ ਬੰਦਾ ਜੇ ਆਪ ਦੌੜ 'ਚ ਸ਼ਾਮਲ ਨਹੀਂ ਹੈ ਉਸ ਬੰਦੇ, ਹਾਲਾਂਕਿ ਗੋਲਡੀ ਟਰਾਈ ਕਰ ਰਿਹਾ ਬਾਰ-ਬਾਰ ਆਪਣੇ ਵੱਲੋਂ, ਜਿਹੜੇ ਧੂਰੀ ਤੋਂ ਪਹਿਲਾਂ ਐਮਐਲਏ ਸੀਗੇ ਗੋਲਡੀ, ਯੂਥ ਲੀਡਰ ਹੈ, ਉਹ ਲਗਾਤਾਰ ਟਰਾਈ ਕਰ ਰਿਹਾ, ਉਹਦਾ ਨਾਂ ਲੈ ਕੇ ਪਾਰਟੀ ਵਾਲੇ ਤਿਆਰ ਨਹੀਂ ਹੈ ਜੇ ਵੀ ਚੱਲ ਉਹ ਵੀ ਦੇਖ ਲੈਂਦੇ ਆ ਦੁਬਾਰਾ।
ਮਤਲਬ ਪਹਿਲਾਂ ਤੁਸੀਂ ਉਹਨਾਂ ਨੂੰ ਬਾਈ ਇਲੈਕਸ਼ਨ 'ਚ ਲੜਾ ਵੀ ਦਿੱਤਾ ਤੇ ਮੁੜ ਕੇ ਉਹਦਾ ਇੱਕ ਦਾਅਵੇਦਾਰੀ ਵੀ ਫਿਰ ਬਣਦੀ ਹੈ ਵੀ ਹੁਣ ਬਾਈ ਇਲੈਕਸ਼ਨ ਹਰਾਉਣ ਵੇਲੇ ਮੈਨੂੰ ਲੜਾਤਾ ਤੇ ਹੁਣ ਵੀ ਮੈਨੂੰ ਦਿਓ। ਉਹਦਾ ਨਾਂ ਵੱਲ ਘੱਟ ਜਾ ਰਹੇ ਨੇ ਬੰਦੇ।
ਹੂੰ
ਇਹ ਨਹੀਂ ਸਮਝ ਆਈ ਮੈਨੂੰ ਕਿ ਗੋਲਡੀ ਨਾਲ ਕੀ ਹੈ। ਚਲੋ ਜੇ ਖਹਿਰੇ ਨਾਲ ਤਾਂ ਪ੍ਰੋਬਲਮ ਹੋ ਸਕਦੀ ਹੈ ਵੀ ਤੁਸੀਂ ਉਹ ਨਹੀਂ ਕਰਦੇ, ਪਰ ਮੈਨੂੰ ਇਹ ਲੱਗਦਾ ਕਿ ਜੇਕਰ ਕਾਂਗਰਸ ਦੀ ਜਿਹੜੀ ਉੱਪਰ ਟੀਮ ਹੈ, ਜੋ ਉਹਨੇ ਸਰਵੇ ਸੁਰਵੇ ਕੀਤਾ ਹੋਇਆ, ਜੇ ਉਹ ਸਰਵੇ ਦੇ ਅਕੋਰਡਿੰਗਲੀ ਜਿਹੜਾ ਵੀ ਬੰਦਾ ਡੋਮੀਨੈਂਟ ਰਹਿੰਦਾ ਸ਼ਾਇਦ, ਤਾਂ ਜਿਹੜਾ ਹੁਣ ਕਾਂਗਰਸ ਦੇ ਵਿੱਚ ਚੋਣ ਲੜਨ ਦਾ ਜਿਹੜਾ ਤਰੀਕਾਕਾਰ ਹੈ ਤਾਂ ਮਿਲੂਗੀ ਤਾਂ ਉਹਨੂੰ ਹੀ।
ਜੀ ਜੀ
ਔਰ ਜੇ ਉਹਨੂੰ ਉਹਦੇ ਚੋਂ ਪਹਿਲੇ ਨੰਬਰ ਤੇ ਖਹਿਰਾ ਮੰਨੇ ਜਾਂਦੇ ਸੀਗੇ ਪਿਛਲੇ ਸਰਵਿਆਂ ਦੇ ਵਿੱਚ, ਤਾਂ ਜਿਹੜੇ ਕਾਂਗਰਸ ਦੇ ਵਿੱਚ ਆਪਣੇ ਆਪ ਵੀ ਉਹ ਕੀਤਾ। ਹੁਣ ਕੋਈ ਨਵੀਂ ਹੋ ਗਈ ਹੋਵੇ ਗੱਲ, ਨਵਾਂ ਕੁਝ ਕੀਤਾ ਹੋਵੇ ਤੇ ਉਹ ਗੱਲ ਪਤਾ ਨਹੀਂ। ਔਰ ਦੂਜੀ ਗੱਲ ਡਾਕਟਰ ਗਾਂਧੀ ਦਾ ਸਵਾਲ ਹੈ।
ਜੀ
ਇਹ ਵੀ ਸਭ ਨੂੰ ਪਤਾ ਕਿ ਗਾਂਧੀ ਨੂੰ ਪਰਸੂ ਕੀਤਾ, ਜੋਗਿੰਦਰ ਯਾਦਵ ਆਏ, ਇੱਥੋਂ ਵੀ ਪ੍ਰਗਟ ਸਿੰਘ ਉਹਨਾਂ ਤੋਂ ਲੈ ਕੇ ਹੋਰ ਕਈ ਬੰਦੇ ਵੀ ਪਰਸੂ ਕਰਦੇ ਨਜ਼ਰ ਆਏ। ਪਹਿਲਾਂ ਉਹ ਨਹੀਂ ਸੀ ਮੰਨਦੇ ਸਿਹਤ ਦੀ ਪ੍ਰੋਬਲਮ ਦੇ ਕਰਕੇ, ਪਰ ਬਾਅਦ ਦੇ ਵਿੱਚ ਜਦ ਮਨ ਬਣਾ ਲਿਆ ਤੇ ਜਦ ਉੱਥੇ ਜਾ ਕੇ ਸ਼ਾਮਲ ਹੋ ਗਏ ਤੇ ਉਹਨਾਂ ਨੂੰ ਸ਼ਾਮਲ ਕਰ ਲਿਆ। ਹੁਣ ਵਿਰੋਧ ਉਦੋਂ ਪਹਿਲਾਂ ਤਾਂ ਨਹੀਂ ਸੀ ਕੋਈ ਬੋਲੇ, ਉਦੋਂ ਬਾਅਦ ਫਿਰ ਹੁਣ ਉਹ ਕਈ ਜਾਣੇ ਇਕੱਠੇ ਹੋ ਕੇ ਕਹਿੰਦੇ ਨੇ ਸਾਨੂੰ ਦੇ ਦਿੱਤੀ ਜਾਏ ਟਿਕਟ। ਖਾਸ ਤੌਰ ਤੇ ਇਹ ਵੀ ਕਿਹਾ ਗਿਆ ਕਿ 3 MLA, 3 combo ਬਰਾਦਰੀ ਦੇ ਵਿੱਚੋਂ ਸੀ, ਇੱਕ ਤਾਂ ਦਿਓਗੇ ਨਾ ਟਿਕਟ। ਲਾਲ ਸਿੰਘ ਸੀਗੇ, ਲਾਲ ਸਿੰਘ ਖੈਰ ਨਹੀਂ ਸੀ ਲੜੇ, ਉਦੋਂ ਬਾਅਦ ਉਹਨਾਂ ਦੇ ਬੇਟੇ ਨੂੰ ਮਿਲ ਗਈ ਸੀ ਰਜਿੰਦਰ ਸਿੰਘ ਨੂੰ ਟਿਕਟ, ਉਹ ਨਹੀਂ ਜਿੱਤੇ ਸੀਗੇ ਸਮਾਣੇ ਤੋਂ ਪਹਿਲਾਂ ਇੱਕ ਵਾਰ ਬਣ ਵੀ ਗਏ ਸੀ।
ਜੀ
ਜਲਾਲਪੁਰ ਹੈ, ਜਲਾਲਪੁਰ ਦੇ ਨਾਲ ਨਾਲ ਕੰਬੋ ਜਿਹੜਾ ਆਪਣੇ ਹੈਗੇ ਨੇ ਹਰਦਿਆਲ ਸਿੰਘ ਕੰਬੋ ਟੋਟਲੀ, ਜਿਹੜਾ ਲਾਲ ਸਿੰਘ ਹੈ ਤੇ ਲਾਲ ਸਿੰਘ ਦੇ ਨਾਲ ਜੇਕਰ ਜਲਾਲਪੁਰ ਲੈਂਦੇ ਆ, ਇਹ ਮੰਨੇ ਜਾਂਦੇ ਨੇ ਸਿੱਧੂ ਦੇ ਨਾਲ ਲਗਾਤਾਰ ਤਾਲਮੇਲ ਚ ਨੇ।
ਹਰਦਿਆਲ।
ਔਰ ਲਾਲ ਸਿੰਘ ਦਾ ਨਾਂ ਦੀ ਰਿਕਮੈਂਡੇਸ਼ਨ ਨਵਜੋਤ ਸਿੱਧੂ ਕਰ ਚੁੱਕੇ ਨੇ ਲਿਖਤੀ ਹਾਈ ਕਮਾਂਡ ਨੂੰ ਇਹਨਾਂ ਬਾਕੀਆਂ ਦੇ ਵਿੱਚੋਂ ਤਾਂ ਲਗਾਤਾਰ। ਔਰ ਜਿਹੜੇ ਕੰਬੋ ਦੂਜੇ ਮੰਨਦੇ ਨੇ ਹਰਦਿਆਲ ਸਿੰਘ ਹੋਣੀ, ਉਹ ਹਮੇਸ਼ਾ ਹੀ ਕੈਪਟਨ ਅਮਰਿੰਦਰ ਸਿੰਘ ਤੇ ਖਾਸ ਤੌਰ ਤੇ ਬੀਬੀ ਪਰਨੀਤ ਕੌਰ ਦੇ ਨੇੜੇ ਮੰਨੇ ਜਾਂਦੇ ਰਹੇ ਨੇ। ਪਰਨੀਤ ਕੌਰ ਹੀ ਉਹਦੀ ਇਲੈਕਸ਼ਨ ਦੀ ਕੰਪੇਨ ਤੋਂ ਲੈ ਕੇ ਸਭ ਚੀਜ਼ਾਂ ਦੇ ਵਿੱਚ ਇਨਵੋਲਵ ਰਹੇ ਲਗਾਤਾਰ ਦੇ ਉੱਤੇ, ਔਰ ਪਰਸਨਲ ਸੰਬੰਧਾਂ ਦੇ ਤੌਰ ਤੇ ਵੀ ਇਹ ਕਿਹਾ ਜਾਂਦਾ ਕਿ ਉਹ ਬਹੁਤ ਉਹਨਾਂ ਦੇ ਨੇੜੇ ਨੇ।
ਜੀ
ਤਾਂ ਹੁਣ ਇੱਕ ਡਰ ਇਹ ਵੀ ਲੋਕਾਂ ਨੂੰ ਇੱਕ ਸਵਾਲ ਇਹ ਉੱਠ ਰਿਹਾ, ਮਤਲਬ ਡਰ ਤਾਂ ਚਲੋ ਕਾਹਦੇ ਲਈ ਕੀ ਗੱਲ ਕਹਿਣੀ ਆ, ਵੀ ਸੰਭਵ ਹੈ ਕੋਈ ਬਹਾਨਾ ਇਹੋ ਜਿਹਾ ਮਿਲ ਜੇ, ਜੇ ਉਹਨਾਂ ਚੋਂ ਕਿਸੇ ਨੂੰ ਨਾ ਮਿਲੀ ਤਾਂ ਉਹ ਪਾਸਾ ਵੀ ਪਲਟ ਸਕਦੇ ਨੇ। ਹੋ ਸਕਦਾ ਕਿ ਨਿੱਜੀ ਤਾਲੁਕਾਤ ਜ਼ਿਆਦਾ ਕਈ ਵਾਰ ਕੰਮ ਕਰ ਜਾਣ ਤੇ ਨਿੱਜੀ ਤਾਲੁਕਾਤ ਦੇ ਰਾਹੀਂ ਹੀ ਕੋਈ ਨਾ ਕੋਈ ਸੱਤਾ ਦਾ ਕੋਈ ਸੰਕੇਤ ਵੀ ਕਿਤੋਂ ਮਿਲ ਜੇ ਵੀ ਜੇ ਇੱਥੇ ਨਹੀਂ ਤਾਂ ਉੱਥੇ, ਜੇ ਸਰਕਾਰ ਕੇਂਦਰ 'ਚ ਬਣਦੀ ਹੈ ਔਰ ਜੇ ਭਰੋਸਾ ਉਹਨਾਂ ਨੂੰ ਹੋ ਜੇ ਸਰਕਾਰ ਕੇਂਦਰ 'ਚ ਉਹਨਾਂ ਦੀ ਉਹ ਬਣੂਗੀ, ਤਾਂ ਹੋਰ ਐਡਜਸਟ ਕਰਨ ਲਈ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਵੱਖ-ਵੱਖ ਜਗ੍ਹਾ ਤੇ। ਜੇ ਇਹ ਗੱਲ ਹੁੰਦੀ ਹੈ ਤਾਂ ਅਲੱਗ ਹੈ, ਪਰ ਲੱਗਦਾ ਇਹੀ ਹੈ ਕਿ ਜਿਹੜਾ ਉਦਣ ਮੀਟਿੰਗ ਹੋਈ ਸੀ ਗਾਂਧੀ ਨੂੰ ਸ਼ਾਮਲ ਕਰਾਉਣ ਵੇਲੇ, ਕਲੀਅਰ ਕੱਟ ਉਹ ਖੜਗੇ ਨੂੰ ਮਿਲੇ, ਕਲੀਅਰ ਕੱਟ ਉਹ ਰਾਹੁਲ ਗਾਂਧੀ ਨੂੰ ਮਿਲੇ, ਸੋਨੀਆ ਗਾਂਧੀ ਨੂੰ ਮਿਲੇ, ਤੇ ਉੱਪਰੋਂ ਕਲੀਅਰ ਮੈਸੇਜ ਇਹ ਦਿੱਤਾ ਗਿਆ ਕਿ ਗਾਂਧੀ ਨੇ ਕੰਮ ਕਰਨਾ ਜਾ ਕੇ, ਜੇਕਰ ਕਿਸੇ ਨੂੰ ਦਿੱਕਤ ਹੈ ਤਾਂ ਸਾਡੇ ਨਾਲ ਗੱਲ ਕਰਾ ਦੇਣ, ਮੈਸੇਜ ਅਸੀਂ ਦੇ ਦਾਂਗੇ। ਤਾਂ ਹੁਣ ਉਹਨਾਂ ਕੇ ਇੱਕ ਧਮਕੀ ਹੈ ਕਿ ਅੱਗੇ ਨੂੰ ਸਾਡਾ ਖਿਆਲ ਰੱਖਿਓ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ, ਜਾਂ ਇਹ ਉਹ ਧਮਕੀ ਤੋਂ ਅੱਗੇ ਗੱਲ ਜਾ ਸਕਦੀ ਹੈ, ਇਹ ਤਾਂ ਦੇਖਣਾ ਇਹਨਾਂ ਲੀਡਰਾਂ ਨੇ। ਪਰ ਇਹ ਲੀਡਰ ਓਡੇ ਕੱਦ ਦੇ ਲੀਡਰ ਨਹੀਂ ਲੱਗਦੇ ਮੈਨੂੰ ਕਿ ਉਹ ਇੰਨਾ ਚੈਲੰਜ ਕਰਕੇ ਆਏ ਚਲੇ ਜਾਣ ਕਿ ਮੈਨੂੰ ਤਾਂ ਪਾਰਲੀਮੈਂਟ ਦਿਓ, ਜਾਂ ਦੂਜੀ ਵੀ ਕੋਈ ਪਾਰਟੀ ਉਹਨਾਂ ਨੂੰ ਪਾਰਲੀਮੈਂਟ ਦੇ ਦੇ ਇਹ ਟਿਕਟ, ਇਸ ਪੱਧਰ ਦੇ ਤਾਂ ਨਹੀਂ ਲੱਗਦੇ। ਹਾਂ, ਉਹ ਕਿਸੇ ਨੇ ਰਲਣਾ ਨਾਲ ਉਹ ਇੱਕ ਅਲੱਗ ਗੱਲ ਹੈ।
ਉੱਥੋਂ ਪ੍ਰਨੀਤ ਕੌਰ ਲੜ ਰਹੇ ਨੇ, ਉਹਨਾਂ ਨੂੰ ਤਾਂ ਬੰਦਿਆਂ ਦੀ ਲੋੜ ਹੈ। ਸੋ ਪੁਰਾਣੇ ਰਿਸ਼ਤੇ ਤਾਂ ਰੋਜ਼ ਨੌਕ ਕੀਤੇ ਜਾ ਰਹੇ ਹੋਣਗੇ, ਬਾਰ-ਬਾਰ ਉਹਨਾਂ ਨੂੰ ਨੌਕ ਕੀਤਾ ਜਾ ਰਿਹਾ ਹੋਊਗਾ ਨਾ। ਸੋ ਮੈਨੂੰ ਲੱਗਦਾ ਉਹਨਾਂ ਨੇ ਕੈਂਪੇਨ ਸ਼ੁਰੂ ਕਰ ਲਈ। ਆਪਾਂ ਉੱਤੇ ਵੀ ਗੱਲ ਕਰਦੇ ਹਾਂ। ਪ੍ਰਨੀਤ ਕੌਰ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਕਿਸਾਨਾਂ ਦਾ। ਪਰ ਵੈਸੇ ਇੱਥੇ ਮੈਂ ਇੱਕ ਛੋਟਾ ਜਿਹਾ ਸਵਾਲ ਰੱਖਣਾ ਚਾਹੁੰਦਾ। ਨਵਜੋਤ ਸਿੰਘ ਸਿੱਧੂ ਪਟਿਆਲੇ ਦੇ ਵਿੱਚ ਜ਼ਿਆਦਾ ਸਮਾਂ ਬਤੀਤ ਕਰਦੇ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਦੀ ਪਤਨੀ ਦਾ ਇੱਕ ਹੋਰ ਆਪਰੇਸ਼ਨ ਹੋਇਆ 2 ਦਿਨ ਪਹਿਲਾਂ, ਸਾਡੀਆਂ ਸ਼ੁਭ ਕਾਮਨਾਵਾਂ ਨੇ ਉਹਨਾਂ ਲਈ। ਸਿੱਧੂ ਸਾਹਿਬ ਅੱਜ ਕੱਲ ਇੱਕ ਵਾਰੀ ਫਿਰ ਤੋਂ ਆਪਣੀ ਪੁਰਾਣੀ ਪ੍ਰੋਫੈਸ਼ਨਲ ਅਪਰੋਚ ਲੈ ਕੇ ਤੁਰੇ ਨੇ, ਉਹਨਾਂ ਦੀ ਕਮੈਂਟਰੀ ਕਾਫੀ ਅੱਛੀ ਜਾ ਰਹੀ। ਸੋ ਇੱਕ ਵਾਰੀ ਫਿਰ ਉਹ ਰੰਗ 'ਚ ਨੇ, ਉਹਨਾਂ ਦਾ ਇੱਕ ਜਿਹੜਾ ਕਰੈਕਟਰ ਹੈ ਉਹ ਫਿਰ ਥੋੜਾ ਜਿਹਾ ਉੱਭਰ ਰਿਹਾ, ਉਹ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਉਭਾਰ ਆ ਰਿਹਾ। ਉਹ ਹਮੇਸ਼ਾ ਜਦੋਂ ਆਪਣੇ ਜਨਰ 'ਚ ਜਾਂਦੇ ਨੇ ਤੇ ਉੱਥੇ ਬਿਹਤਰ ਕਰਦੇ ਨੇ। ਲੇਕਿਨ ਜਿਹੜਾ ਪਟਿਆਲੇ ਦੇ ਵਿੱਚ ਉਹਨਾਂ ਦਾ ਰੋਲ ਹੈ, ਉਹ ਪੋਲਿਟਿਕਸ ਹਮੇਸ਼ਾ ਇਸ ਤਰ੍ਹਾਂ ਦੀ ਕਰਦੇ ਆ ਜਿਹੜੀ ਗਾਂਧੀ ਵੀ ਜਿੱਦਾਂ ਦੀ ਕਰਦੇ, ਮਤਲਬ ਇਮਾਨਦਾਰੀ ਵਾਲੀ ਪੋਲਿਟਿਕਸ, ਲੋਕਾਂ ਦੀ ਪੋਲਿਟਿਕਸ, ਮੁੱਦਿਆਂ ਦੀ ਪੋਲਿਟਿਕਸ, ਸਟ੍ਰੇਟ ਫਾਰਵਰਡ ਆਪਣੀ ਗੱਲ ਕਹਿਣੀ। ਉਹਨਾਂ ਦਾ ਕਿਸੇ ਹੋਰ ਨੂੰ ਥਾਪੜਾ ਦੇਣਾ, ਰਿਸ਼ਤੇ ਨਾਤੇ ਆਪਣੀ ਜਗ੍ਹਾ ਹੁੰਦੇ। ਜੇ ਤੁਸੀਂ ਨਹੀਂ ਲੜ ਰਹੇ, ਤੁਸੀਂ ਸਾਫ਼ ਨਾ ਕਰ ਚੁੱਕੇ ਹੋ, ਮੈਂ ਸਿੱਧੂ ਦੀ ਗੱਲ ਕਰ ਰਿਹਾ, ਜੇ ਤੁਸੀਂ ਨਹੀਂ ਲੜ ਰਹੇ, ਤੁਸੀਂ ਕਹਿ ਚੁੱਕੇ ਹੋ ਮੈਂ ਨਹੀਂ ਲੜਨਾ, ਤੇ ਫਿਰ ਤੁਸੀਂ ਜਿੱਥੇ ਰਹਿ ਰਹੇ ਹੋ ਉੱਥੇ ਸਭ ਤੋਂ ਬਿਹਤਰ ਬੰਦੇ ਦੀ ਮਦਦ ਕਿਉਂ ਨਹੀਂ ਕਰਦੇ? ਜੇ ਸਿੱਧੂ ਸਾਹਿਬ ਮਦਦ ਨਹੀਂ ਕਰ ਰਹੇ ਤਾਂ ਮੇਰੇ ਖਿਆਲ ਉਹਨਾਂ ਦੀ ਜਿਹੜੀ ਸਿਆਸੀ ਜ਼ਿੰਦਗੀ ਆ, ਉਹਨਾਂ ਦੀ ਸਿਆਸੀ ਪਹੁੰਚ ਹੈ, ਉਹ ਵੀ ਪ੍ਰਸ਼ਨਾਂ ਚ ਆਊਗੀ। ਇਹ ਸਵਾਲ ਹੈਗਾ ਜੀ।